ਇਹਦੇ ਚ ਖਾਸੀਅਤ ਕੀ ਹੈ? ਜਿਵੇਂ ਆਮ ਪੰਪ ਸੀ, ਆਪਾਂ ਖਿੱਚ ਖਿੱਚ ਕੇ ਮਾਰਦੇ ਸੀ।
ਹਾਂਜੀ ਹਾਂਜੀ।
ਆ ਮੇਰੇ ਹੱਥ ਨੂੰ ਇੱਧਰ ਦਿਖਾ, ਆ ਮੇਰਾ ਹੱਥ ਵੇਖੀ ਯਾਰ।
ਲਓ ਵੀ ਮਿੱਤਰੋ, ਤੁਸੀਂ ਸਟਾਰਟਿੰਗ ਦੇਖੋ ਯਾਰ, ਮੈਨੂੰ ਐ ਲੱਗਦਾ ਵੀ
ਆ ਬਾਈ ਕੋਲੇ ਹੀ ਖੜਾ, ਕੋਈ ਇਹ ਨਹੀਂਗਾ। ਹੁਣ ਆਪਾਂ ਇਹਦਾ ਦਿਖਾਉਂਦੇ ਆ, ਇਹਦੇ ਨਾਲ ਗੰਨਾਂ ਵੀ।
ਅੱਛਾ।
ਜਿਵੇਂ ਇਟਾਲੀਅਨ ਆਮ ਨਾਰਮਲ ਲੈ ਕੇ ਆਈ ਇਟਾਲੀਅਨ ਗੰਨ, ਇੱਕ ਦਾ ਇਟਾਲੀਅਨ ਗੰਨ ਆਹ ਵਾਲੀ 3 ਫੁੱਟ ਦੀ ਕਰਾਤੀ।
ਠੀਕ ਹੈ।
ਵੀ ਇਹ ਛੋਟੀਆਂ ਆਉਂਦੀਆਂ ਸੀਗੀਆਂ।
ਠੀਕ ਹੈ।
ਹੁਣ ਮੈਂ ਤੈਨੂੰ ਕੱਲਾ ਪ੍ਰੈਸ਼ਰ ਦਿਖਾਉਣਾ ਇੱਕ ਵਾਰੀ। ਆ ਵੀ ਗੰਨ ਦੀ ਕਰਾਮਾਤ ਹੈ।
ਅੱਛਾ।
ਹਾਂ, ਦੋਨੇ ਗੰਨਾਂ ਚੇਂਜ ਕਰਾਤੀਆਂ।
ਵਾਹ ਜੀ ਵਾਹ।
ਇਹ ਦੋਨਾਂ ਗੰਨਾਂ ਦੀ ਕੀਮਤ ਹੈ 1100 ਰੁਪਏ। ਜੇ ਅਗਲੇ ਨੇ ਆਮ ਨਾਰਮਲ ਗੰਨ ਲਵਾਉਣੀ ਹੈ ਤੇ ਆਪਣੇ ਤੋਂ ਪੈਸੇ ਲੈਸ ਕਰਾ ਸਕਦਾ।
1100 ਰੁਪਿਆ। ਹਾਂਜੀ ਹਾਂਜੀ, ਠੀਕ ਹੈ ਜੀ, ਠੀਕ।
ਹੁਣ ਇਹਦਾ ਗੰਨ ਦਾ ਪਹਿਲਾਂ ਤਾਂ ਇਹਦਾ ਪ੍ਰੈਸ਼ਰ ਦਿਖਾ ਦਈਏ ਆਪਾਂ।
ਅੱਛਾ, ਐਂ ਕਰ ਹੈਗੇ ਹੈਗੇ। ਲੈ ਮਿੱਤਰੋ, ਪ੍ਰੈਸ਼ਰ ਚੈੱਕ ਕਰੋ। ਮੈਨੂੰ ਐ ਲੱਗਦਾ ਵੀ 35 ਤੋਂ 38 ਫੁੱਟ ਦਾ ਜਿਹੜਾ ਪ੍ਰੈਸ਼ਰ ਹੋਊਗਾ ਇਹਦਾ। ਤਾਂ ਵੀ ਮਰਾ ਦੇ ਬਾਈ ਨਿਗਾਹ।
ਠੀਕ ਹੈ ਵੀਰੇ। ਹੁਣ ਤੈਨੂੰ ਆਹ ਵੇਖ, ਆਹ ਨੋਰਮਲ ਗੰਨ ਹੈ।
ਠੀਕ ਹੈ ਜੀ।
ਆਹ ਏਡੀ ਕੀ ਆ, ਆਹ ਇਟਾਲੀਅਨ ਗੰਨ।
ਉਹ ਠੀਕ ਹੈ।
ਇਹਦਾ ਗੁੱਲੀ ਆ ਜਿਹੜੀ ਘਟਣ ਵਧਣ ਵਾਲੀ ਆ।
ਲੈ ਵੀ ਜ਼ੂਮ ਮਰਾ ਦੀ ਮਾੜੀ ਜਿਹਾ ਗੁੱਲੀ ਤੇ।
ਆਹ ਵੇਖ।
ਨੋਜ਼ਲ ਮਿੱਤਰੋ ਬਹੁਤ ਘੈਂਟ ਆ ਗਈ, ਠੀਕ ਹੈ। ਇੱਥੇ ਜਿਵੇਂ ਆਪਾਂ ਪਹਿਲਾਂ ਡਰੰਮੀ ਦੀ ਨੋਜ਼ਲ ਆਉਂਦੀ ਸੀ, ਪ੍ਰੈਸ਼ਰ ਵਧਾ ਘਟਾ ਸਕਦੇ ਸੀ।